ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਦੁੱਲੇ ਵਾਲੇ ਪਹੁੰਚੇ ਆ ਵੀਰ ਜੋਬਨ ਉਹਨਾਂ ਦੇ ਘਰ। ਪਸ਼ੂ ਵਪਾਰ ਦਾ ਕੰਮ ਕਰਦਾ ਵੀਰ। ਇਸੇ ਤਰ੍ਹਾਂ ਪਸ਼ੂ ਜਿਹੜੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਮੱਲਾਂ ਵਾਲਾ ਤਕਰੀਬਨ ਇੱਥੋਂ ਥੋੜੀ ਦੂਰੀ ਤੇ ਆ, ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਆ ਸਾਰੀ। ਮੱਲਾਂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਬਿਲਕੁਲ ਐਨ ਸਤਲੁਜ ਦੇ ਕੰਢੇ ਦੇ ਉੱਪਰ ਜਿਹੜਾ ਦੋਸਤੋ ਪਿੰਡ ਆ ਦੂਲੇ ਵਾਲਾ, ਤੇ ਫੱਤੇ ਵਾਲਾ ਪਿੰਡ ਅੱਗੇ ਆ ਜਾਂਦਾ, ਠੀਕ ਹੈ ਜੀ। ਸੋ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਇੱਧਰ ਨਾਲ ਨਾਲ ਲੱਗਦੇ ਆ। ਛੋਟੇ ਸਭਰਾ ਸਰਦਾਰ ਸ਼ਾਮ ਸਿੰਘ ਅਟਾਰੀ, ਛੋਟੇ ਸਭਰਾ ਵੀ ਇੱਥੋਂ ਥੋੜੀ ਦੂਰੀ ਤੇ, ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਆਪਾਂ ਤੁਹਾਨੂੰ ਟੋਟਲ ਚਾਰ ਐਨੀਮਲ ਦਿਖਾਉਣੇ ਆ। ਚਾਰੇ ਸੂਏ ਸਵਾਏ ਆ, ਦੁੱਧ ਤੇ ਇਸ ਵਕਤ ਚੱਲਣ ਡਏ ਆ। ਦੋ ਤੋਂ ਤਿੰਨ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੇ ਤਕਰੀਬਨ ਕੋਈ ਸੋਲਾਂ ਸਤਾਰਾਂ ਕਿਲੋ ਦੁੱਧ ਤੋਂ ਸਟਾਰਟ ਹੋ ਕੇ ਤੇ ਅਠਾਈ ਉਨੱਤੀ ਅਠਾਈ ਲੀਟਰ ਤੱਕ ਇਹ ਵਹਿੜਾਂ ਚੱਲਣ ਡਈਆਂ ਨੇ, ਜਿਨ੍ਹਾਂ ਦੇ ਵਿੱਚੋਂ ਕੋਈ ਪੱਚੀ ਲੀਟਰ ਤੋਂ ਪਲੱਸ ਇੱਕ ਵਹਿੜ ਤੁਹਾਨੂੰ ਦਿਖਾਈ ਦਊਗੀ। ਇੱਕ ਕੋਈ ਅਠਾਈ ਉਨੱਤੀ ਅਠਾਈ ਉਨੱਤੀ ਲੀਟਰ ਤੇ ਚੱਲਣ ਡਈ ਆ, ਵੱਡੀ ਚੰਗੀ ਨਸਲ ਬਰੀਡ ਦੇ ਵਿੱਚ ਵਹਿੜ ਆ, ਠੀਕ ਹੈ ਜੀ। ਤੇ ਇੱਕ ਜਰਸੀ ਬਰੀਡ ਦੇ ਵਿੱਚ ਬਹੁਤ ਖੂਬਸੂਰਤ ਵੱਛੀ ਤੁਹਾਨੂੰ ਦਿਖਾਉਣੀ ਆ। ਇਸ ਵਕਤ ਸੋਲਾਂ ਸੋਲਾਂ ਲੀਟਰ ਤੋਂ ਪਲੱਸ ਦੁੱਧ ਇਹਦੇ ਥੱਲੇ ਹਾਜ਼ਰ ਆ। ਇੱਕ ਵਾਰ ਤੁਹਾਨੂੰ ਦਿਖਾਵਾਂਗੇ, ਬੜੇ ਭਾਅ ਪੱਤੇ ਵਿੱਚ ਆ, ਜਾਇਜ਼ ਰੇਟ ਦੇ ਵਿੱਚ ਆ। ਤਕਰੀਬਨ ਕੋਈ ਦਸ ਕਿਲੋ ਨੌ ਦਸ ਕਿਲੋ ਦੁੱਧ ਆ, ਦੋਗਲੀ ਆ, ਕ੍ਰੋਸ ਬੈਡ ਆ। ਅੱਗੇ ਵੀਰ ਜਿਵੇਂ ਅੱਗੇ ਸੀਜ਼ਨ ਨੂੰ ਆਪਾਂ ਗੱਲ ਕਰੀਏ ਵੇਖ ਕੇ ਵੀ ਗਰਮੀ ਦਾ ਗਾਂ ਸੀਜ਼ਨ ਆਉਣਾ, ਠੀਕ ਹੈ ਜੀ, ਤੇ ਨੌ ਦਸ ਨੌ ਦਸ ਲੀਟਰ ਦੁੱਧ ਉਹਦੇ ਥੱਲੇ ਹਾਜ਼ਰ ਆ। ਉਹ ਵਹਿੜ ਬੜੇ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ, ਉਹ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਤੇਈ ਜਨਵਰੀ ਆ, ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਸਾਢੇ ਕੁ ਨੌ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਜੋਬਨ ਭਾਈ, ਮਾਰੀ ਜਾਂਦੇ ਛਾਲਾਂ?
ਹਾਂਜੀ ਹਾਂਜੀ।
ਅੱਛਾ ਲੈ ਵੀ ਜੋਬਨ, ਮਾਲ ਵੀਰੇ ਅੱਜ ਆਪਣੇ ਕੋਲ ਟੋਟਲ ਚਾਰ ਕੁ ਨਗ ਨੇ।
ਹਾਂਜੀ ਹਾਂਜੀ, ਚਾਰ ਨਗ ਵੀਰ।
ਵੈਸੇ ਵਹਿੜਾਂ ਤੁਹਾਡੇ ਕੋਲ ਜਿਹੜੀਆਂ ਸਾਫ ਸੁਥਰੀਆਂ ਨੇ, ਠੀਕ ਹੈ ਜੀ, ਤੇ ਦੋ ਵਹਿੜਾਂ ਆਪਣੇ ਕੋਲ ਵੱਡੀਆਂ ਨੇ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਇੱਕ ਤੁਸੀਂ ਦੱਸਣ ਡਏ ਸੀ ਵੀ ਪਰਲੀ ਵਹਿੜ ਆਪਣੀ ਜਿਹੜੀ ਸੇਲ ਹੋ ਗਈ ਸੀ, ਕਿਸੇ ਭਰਾ ਨੇ ਦੋ ਹਜ਼ਾਰ ਬਿਆਨਾ ਪਾਇਆ ਤੇ ਬਾਅਦ ਵਿੱਚ ਫੋਨ ਹੀ ਨਹੀਂ ਚੱਕਿਆ ਹੈਗਾ। ਉਹ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਬਿਆਨਾ ਉਹਨਾਂ ਨੇ ਪਾਇਆ ਸੀ ਵੀ ਦੋ ਹਜ਼ਾਰ ਰੁਪਈਆ ਵਹਿੜ ਤੁਹਾਡੀ ਡੱਕ ਦਿੱਤੀ ਆ, ਪਿੱਛੇ ਆਪਾਂ ਪਾਈ ਸੀ ਭੈਣ ਭਰਾਵਾਂ ਨੂੰ, ਉਹ ਖਾਈ ਵੀ ਆ।
ਨਾ, ਆਪਾਂ ਵੀਰੇ ਤੁਹਾਨੂੰ ਦੱਸਦੇ ਹਾਂ ਗੱਲ ਵੀ ਜਦੋਂ ਆਪਾਂ ਕਿਸੇ ਨੂੰ ਖਰਾਬ ਕਰਨ ਵਾਲੀ ਗੱਲ ਤਾਂ ਹੁੰਦੀ ਬਹੁਤ ਜ਼ਿਆਦਾ ਮਾੜੀ, ਹਨਾ।
ਹਾਂਜੀ।
ਜਦੋਂ ਆਪਾਂ ਵੀਡੀਓ ਵੇਖਦੇ ਹਾਂ ਆਪਾਂ ਕਿਸੇ ਵੀਰ ਭਰਾ ਦੀ, ਜੇ ਆਪਣੀ ਜੇਬ ਦੇ ਵਿੱਚ ਭਾਰ ਝੱਲਦੀ ਆ, ਜੇ ਆਪਾਂ ਮੰਨ ਕੇ ਚੱਲੋ ਵੀ ਲੈਣਾ ਹੀ ਆ ਪਸ਼ੂ, ਤੇ ਫਿਰ ਬੰਦਾ ਫੋਨ ਵੀ ਲਾਵੇ, ਸਾਈ ਬਿਆਨਾ ਵੀ ਪਾਵੇ, ਇਹਦੇ ਨਾਲ ਨਾ ਤਾਂ ਅਗਲਾ ਘਰ ਵਾਲਾ ਖਰਾਬ ਹੋਵੇ।
ਹਾਂਜੀ, ਵਾਹ ਵਾਹ,
ਹੁਣ ਮੰਨ ਚਲੋ ਵੀ ਉਹਦਾ ਦੋ ਹਜ਼ਾਰ ਉਹਨੇ ਪਾਇਆ, ਉਹਨੇ ਦੋ ਹਜ਼ਾਰ ਆਪਦਾ ਗਵਾਇਆ ਹੀ ਆ, ਉਹਨੇ ਕੋਈ ਰੱਖਿਆ ਤੇ ਨਹੀਂ।
ਹਾਂ ਹਾਂ,
ਚਲੋ ਮੇਰਾ ਪਸ਼ੂ ਤਾਂ ਆਪਣਾ ਵਿਕ ਹੀ ਜਾਣਾ ਵਾ, ਦੋ ਚਾਰ ਦਿਨ ਲੇਟ ਵਿਕ ਜੂ, ਕੋਈ ਚੱਕਰ ਨਹੀਂਗਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ,
ਤੇ ਚੱਲ ਨਾਲੇ ਉਹਨੇ ਵੀ ਦੋ ਹਜ਼ਾਰ ਆਪਦਾ ਗਵਾਇਆ, ਨਾਲੇ ਆਪਾਂ ਨੂੰ ਖਰਾਬ ਕੀਤਾ, ਤੇ ਉਹ ਦੋ ਬੰਦੇ ਕੰਮ ਇਹਨੇ ਖਰਾਬ ਕੀਤਾ ਬੰਦੇ ਨੇ।
ਹਾਂ, ਬਿਲਕੁਲ ਬਿਲਕੁਲ
ਤੇ ਜੇ ਮੰਨ ਕੇ ਚੱਲੋ ਵੀ ਮੈਂ ਉਦੋਂ ਬਾਅਦ ਮੈਨੂੰ ਫੋਨ ਬਹੁਤ ਜ਼ਿਆਦੇ ਆਏ ਆ ਵੀ ਬੜੀ ਡਿਮਾਂਡ ਸੀ ਵੀਰਾਂ ਭਰਾਵਾਂ ਦੀ, ਵੀ ਕੋਈ ਗੱਲ ਨਹੀਂ ਤੂੰ ਸਾਨੂੰ ਦੇ ਦੇ, ਵੀ ਕੋਈ ਗੱਲ ਨਹੀਂ ਜੇ ਉਹਨੇ ਸਾਈ ਪਾਈ ਅਸੀਂ ਦੁੱਗਣੀ ਵੀ ਦੇ ਦਿੰਨੇ ਸਾਈ ਤੁਹਾਨੂੰ, ਵੀ ਪੂਰੇ ਪੈਸਿਆਂ 'ਚ ਵੀ ਅਸੀਂ ਲੈ ਜਾਂਦੇ ਜਿੰਨੇ ਤੂੰ ਮੰਗਦਾ ਦੱਸ।
ਬਿਲਕੁਲ ਜੀ ਬਿਲਕੁਲ, ਹਾਂ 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 ਹਾਂ
ਮੈਂ ਨਹੀਂ ਵੀਰ ਕਿਨਵਾ ਦੇ ਆਪਣੀ ਹੋਈ ਸਾਈ, ਤੇ ਅਗਲੇ ਦਿਨ ਫੋਨ ਨਹੀਂ ਚੱਕਿਆ ਹੈਂ।
ਹਾਂ, ਵੀ ਪਤਾ ਨਹੀਂ ਨਾ ਹੁੰਦਾ ਬੰਦਾ ਕਿਹੜੇ ਵੇਲੇ ਆ ਜਾਵੇ ਤੇ ਆਪ ਨਾ ਝੂਠੇ ਪਈਏ।
ਬਸ ਜਿਹੜੀ ਗੱਲ ਆਪਾਂ ਵੀਰ ਕਿਨਵਾ ਦੇ ਇਹ ਗੱਲ ਹੁੰਦੀ ਆ ਆਪਣੇ ਮਨ 'ਚ ਯਾਰ ਵੀ ਅੱਜ ਜੇ ਆਪਾਂ ਕੰਮ ਮਾੜਾ ਕਰਾਂਗੇ ਤੇ ਗਾਂਹ ਵੀ ਆਪਾਂ ਵਰਤਣਾ ਵੀਰਾਂ ਭਰਾਵਾਂ ਨਾਲ। ਜੇ ਕੋਈ ਅੱਜ ਇੱਕ ਲੈ ਜਾਵੇ ਤੇ ਚੰਗੀ ਨਿਕਲੀ, ਗਾਂਹ ਖਰੇ ਅਗਲੇ ਕਿੰਨੀਆਂ ਲੈ ਜਾਣੀਆਂ ਵਾ।
ਇਸੇ ਤਰ੍ਹਾਂ ਹੀ ਆ। ਬਿਲਕੁਲ
ਆਪਾਂ ਕਿਤੇ ਜ਼ਬਾਨ ਤੋਂ ਨਹੀਂ ਭੱਜੇ, ਉਦੋਂ ਬਾਅਦ ਭਲਾ ਆਪਾਂ ਨੂੰ ਕੋਈ ਦੁੱਗਣੇ ਪੈਸੇ ਦਿੱਤੀ ਜਾਵੇ। ਹਾਂ, ਜਿੰਨੇ ਕਿੰਨਾ।
ਬਿਲਕੁਲ ਜੀ ਬਿਲਕੁਲ, ਇਹ ਜ਼ਬਾਨਾਂ ਦੇ ਵਣਜ ਹੁੰਦੇ ਆ ਵੀਰ। ਚਲੋ ਸਾਈਆਂ ਬਿਆਨੇ ਇਹ ਅੱਜ ਦੇ ਸਮੇਂ ਦੀ ਲੋੜ ਬਣ ਗਈ ਆ, ਪਹਿਲਾਂ ਜ਼ਬਾਨਾਂ ਨਾਲ ਹੀ ਕੰਮ ਸੀ।
ਹਾਂਜੀ ਹਾਂਜੀ। ਜ਼ਬਾਨ ਜ਼ਬਾਨ ਜ਼ਬਾਨਾਂ ਦੇ ਸੌਦੇ, ਸਹੀ ਗੱਲ। ਕਿਨਵਾਂ ਦੇ ਲੋਕ ਇਹੋ ਜਿਹੇ ਲੋਕ ਕੰਮ ਖਰਾਬ ਕਰਦੇ ਆ, ਨਾਲ ਦੂਸਰਿਆਂ ਦਾ ਚੰਗਿਆਂ ਬੰਦਿਆਂ ਦਾ ਵੀ ਕੰਮ ਮਾੜੇ ਬੰਦੇ ਖਰਾਬ ਕਰ ਜਾਂਦੇ ਆ।
ਹਾਂ ਲਓ ਦੋਸਤੋ, ਇਹ ਜਿਹੜੇ ਨਗ ਸੀਗੇ, ਠੀਕ ਹੈ ਜੀ, ਇੱਕ ਵੱਡੀ ਵੈੜ ਆਪਾਂ ਦਿਖਾਈ ਸੀ ਪਿਛਲੀ ਵੀਡੀਓ ਦੇ ਵਿੱਚ ਵੀ, ਉਹ ਚਲੋ ਭਰਾਵਾਂ ਨੇ ਰੋਕੀ ਆ, ਚਲੋ ਇੱਥੇ ਆਣ ਕੇ ਚੋਕੇ ਚਾ ਕੇ ਉਹਨਾਂ ਨਹੀਂ ਵੇਖੀ ਗੀ, ਰੋਕ ਦਿੱਤੀ ਆ। ਫਿਲਹਾਲ ਇੱਕ ਵਾਰੀ ਆਪਾਂ ਤੁਹਾਨੂੰ ਫੇਰ ਦਿਖਾ ਦੇਵਾਂਗੇ, ਠੀਕ ਹੈ ਜੀ। ਇਹ ਤਿੰਨ ਨਗ ਜਿਹੜੇ ਤੁਸੀਂ ਇੱਧਰ ਦੇਖ ਰਹੇ ਜੇ, ਇੱਕ ਚੌਥੀ ਵੈੜ ਪਰਲੇ ਪਾਸੇ ਵੀ ਆ, ਠੀਕ ਹੈ। ਅੱਛਾ ਜੋਬਨ ਬਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇੱਥੋਂ ਕਰਦੇ ਆ। ਜਰਸੀ ਬਰੀਡ ਦੇ ਵਿੱਚ ਆਪਣੇ ਕੋਲ ਆਹ ਵੈੜ ਖੜੀ ਹੈ।
ਹਾਂਜੀ,
ਅੱਛਾ ਵੀਰੇ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ ਆਪਣੇ ਕੋਲ ਇਹ ਸੂਈ ਆ?
ਦੂਸਰਾ ਸੂਆ ਸੂਈ ਵੀਰੇ।
ਦੂਜਾ ਸੂਆ। ਅੱਜ ਸਮਾਂ ਕਿੰਨਾ ਹੋ ਗਿਆ ਇਹਨੂੰ?
ਹਾਂਜੀ, ਇਹਨੂੰ ਵੀਰੇ ਸਮਾਂ ਪੰਦਰਾਂ ਕੁ ਦਿਨ ਦੇ ਅੰਦਰ ਬਾਹਰ ਹੋ ਗਿਆ ਵਾ ਸੂਈ ਨੂੰ।
ਪੰਦਰਾਂ ਕੁ ਦਿਨ ਹੋ ਗਏ ਆ।
ਹਾਂਜੀ,
ਬੱਚਾ ਇਹਦੇ ਮਗਰ ਕੀ ਆਇਆ?
ਬੱਚਾ ਇਹਦੇ ਮਗਰ ਵੀਰੇ ਮੇਲ ਕਾਫੀ ਆ।
ਆਹ ਬੱਚਾ, ਆਹ ਲਾਲ ਇਸੇ ਦੇ ਬੱਚਾ।
ਹਾਂਜੀ, ਬੱਚਾ ਆ ਜੀ। ਹਾਂਜੀ ਹਾਂਜੀ ਹਾਂਜੀ
ਲਓ ਜੀ, ਲਓ ਦੋਸਤੋ ਇਹ ਬੱਚਾ, ਠੀਕ ਆ ਜੀ, ਤੇ ਪੰਦਰਾਂ ਕੁ ਦਿਨ ਦਾ ਜੋਬਨਵੀਰ ਸਮਾਂ ਦੱਸ ਰਿਹਾ ਵੀ ਪੰਦਰਾਂ ਕੁ ਦਿਨ ਦੀ ਇਹ ਸੂਈ ਆ ਵੈੜ।
ਹਾਂਜੀ
ਜਰਸੀ ਬਰੀਡ ਦੇ ਵਿੱਚ ਆ, ਕੱਦ ਵੱਡਾ, ਪੰਜਾਬ ਵਾਲੀ ਜਰਸੀ ਆ।
ਹਾਂਜੀ, ਬੋਦੀ ਵਾਲੀ ਵੱਛੀ ਆ ਵੀਰੇ। ਆ ਬਾਕੀ ਉਹ ਤੁਹਾਨੂੰ ਦੇਸੀ ਪੈਣੀ ਆ ਵੀਰਾਂ ਭਰਾਵਾਂ ਨੂੰ।
ਆਹ ਦਿਖਾਓ ਐਨ ਫੇਸ ਕੁਆਲਿਟੀ ਦੀ। ਲਓ ਜੀ, ਆਹ ਫੇਸ ਕੁਆਲਿਟੀ, ਠੀਕ ਆ ਜੀ। ਸੋ ਆਹ ਮੂੰਹ ਮੱਥੇ ਤੋਂ।
ਹਾਂਜੀ,
ਤੇ ਜੋਬਨ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਚਵਾ ਰਹੀ ਹੈ?
ਦੁੱਧ ਵੀਰੇ ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਬਿਲਕੁਲ ਤਿਆਰ ਆ, ਜਿਵੇਂ ਮਰਜ਼ੀ ਕੋਈ ਵੀਰ ਭਰਾ ਬਹਿ ਜੇ, ਭਲਾ ਦਿਨ ਚ ਚਾਰ ਵਾਰੀ ਚੋਲੇ ਨੂੰ ਕਰਮਾਂ ਵਾਲੀ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ।
ਹਾਂ, ਵੀ ਠੰਡੀ ਧੀਰੀ ਆ, ਵੰਗਾ ਰੱਸੀ ਪਾਉਣ ਦੀ ਲੋੜ ਵੀ ਨਹੀਂ ਹੈ।
ਹਾਂਜੀ, ਨਾ ਜੀ ਨਾ, ਵੇ ਮੋਗੇ ਵਰਗੀ ਚਵਾਈ ਆ ਫਿਰ ਭੋਰਾ ਜਿੰਨਾ ਨਹੀਂ ਕੋਈ ਵੀ ਵੇਲ ਭੂਰ ਛੱਟਾ ਕੋਈ ਥਾਣ ਵੱਧ ਘੱਟ ਹੋਵੇ, ਆਪਣੀ ਗਰੰਟੀ ਆ।
ਲੈ ਵੀ, ਹਾਂ ਹਾਂ ਠੀਕ ਆ ਜੀ।
ਹਾਂਜੀ, ਮੋਗੇ ਵਾਂਗੂ ਆਉਂਦੀ ਕਰਮਾ।
ਲੈ ਵੀ ਮੋਟੀ ਧਾਰ ਆ, ਠੀਕ ਆ ਜੀ। ਤੇ ਲਿਆ ਜੋਬਨ ਵੀਰੇ, ਖੋਲ ਕੇ ਇੱਕ ਵਾਰੀ ਕਰੀਏ ਪੇਸ਼ ਇੱਧਰ।
ਹਾਂਜੀ,
ਸੋ ਜਰਸੀ ਬਰੀਡ ਦੇ ਵਿੱਚ ਦੋਸਤੋ ਬਹੁਤ ਖੂਬਸੂਰਤ ਵੈੜ ਆ। ਵੈਸੇ ਚੁਆਈ ਦਾ ਸਮਾਂ ਮਾਰਨਿੰਗ ਕੀ ਰਿਹਾ ਫਿਰ?
ਚੁਆਈ ਦਾ ਸਮਾਂ ਵੀਰੇ ਮਾਰਨਿੰਗ ਆਪਾਂ ਕਰਤੀ ਸੀ ਪੰਜ ਕੁ ਵਜੇ ਦੇ ਅੰਦਰ ਬਾਹਰ, ਸਾਡੇ ਕੋ ਪੰਜ ਪੰਜ ਇੱਥੇ ਕੋ ਆਪਾਂ ਪੰਜ ਕੁ ਵਜੇ ਉੱਠੀਦਾ, ਕਿਉਂ ਘਰੇ ਪਸ਼ੂ ਰੱਖੇ ਸਾਰਿਆਂ ਦੀ ਚੁਆਈ ਕਰਨੀ ਹੁੰਦੀ ਫਿਰ।
ਸੁਬਾਹ ਕਰਤੀ ਸੀ ਪੰਜ ਵਜੇ, ਹੁਣ ਤਕਰੀਬਨ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ ਚੱਲੇ ਆ।
ਹਾਂਜੀ ਹਾਂਜੀ, ਪੰਜ ਕੁ ਵਜੇ ਕਰ। ਹਾਂਜੀ ਹਾਂਜੀ
ਐਨੂੰ ਜੋਬਨ ਇੱਕ ਵਾਰੀ ਲੰਮਾ ਤੋਰ ਵੀਰ। ਲਓ ਜੀ, ਆਹ ਫੇਸ ਕੁਆਲਿਟੀ, ਮਗਰ ਦੇ ਬੱਚਾ ਮੇਲ ਕਾਫ ਆ, ਠੀਕ ਆ ਜੀ। ਸੋ ਦੂਜਾ ਸੂਆ, ਕੱਦ ਵੱਡਾ, ਸੋ ਪੰਜਾਬ ਵਾਲੀ ਜਰਸੀ, ਠੀਕ ਹੈ ਜੀ, ਤੇ ਲੰਬਾ ਥਣ ਹੱਥੀ ਮੁੱਠੀ ਵਾਲਾ। ਜੋਬਨ ਸੋਲਾਂ ਤੋਂ ਪਲੱਸ ਹੀ ਚੱਲਣ ਡਈ ਇਸ ਵਕਤ।
ਹਾਂਜੀ ਹਾਂਜੀ, ਸੋਲਾਂ ਦਾ ਪਲੱਸ ਦੁੱਧ, ਸਤਾਰਾਂ ਅਠਾਰਾਂ ਲੀਟਰ ਹੋਊਗਾ ਇਹਦੇ ਥੱਲੇ।
ਠੀਕ ਆ ਬਈ,
ਹਾਂਜੀ, ਜਿਹੜਾ ਪੱਕਾ ਦੁੱਧ ਆ, ਕੋਈ ਵੀਰ ਭਰਾ ਭਲਾ ਜਿਵੇਂ ਜਿਵੇਂ ਮਰਜ਼ੀ ਮਿਲ ਲੇ, ਤੋਲ ਲੈ, ਚਾਰ ਟਾਈਮ ਪੰਜ ਟਾਈਮ ਚੋਵੇ, ਆਪਦੀ ਤਸੱਲੀ ਕਰੇ, ਕੋਈ ਚੱਕਰ ਨਹੀਂ।
ਆ ਬਿਲਕੁਲ ਜੀ ਬਿਲਕੁਲ, ਆਪਣੀ ਤਸੱਲੀ ਕਰੇ ਕੋਈ ਵੀ ਭਰਾ ਆਉਂਦਾ ਆਪਣਾ, ਤਾਂ ਆਪਾਂ ਹਮੇਸ਼ਾ ਕਹਿੰਦੇ ਜੋਬਨ ਤਸੱਲੀ ਕਰੋ।
ਹਾਂਜੀ ਹਾਂਜੀ ਹਾਂਜੀ, ਸੀਲ ਠੰਡੀ ਆ, ਕੋਈ ਚੱਕਰ ਹੀ ਨਹੀਂਗਾ, ਭੋਰਾ ਜਿੰਨਾ ਵੇਖ ਲਓ,
ਲਓ ਜੀ, ਫੁੱਲ ਕੱਦ ਕਾਠ ਦੇ ਵਿੱਚ ਆ, ਬਿਲਕੁਲ ਗੁੜ ਵਰਗਾ ਰੰਗ ਆ, ਠੀਕ ਆ ਜੀ, ਤੇ ਬਹੁਤ ਖੂਬਸੂਰਤ ਬੋਦੀ ਵਾਲੀ ਵੱਛੀ ਆ, ਛੋਟਾ ਕੰਨ, ਠੰਡੀ ਧੀਰੀ, ਸੀਲ ਸਲੱਗ ਬਹੁਤ ਹੱਦ ਕਦਰ ਤੱਕ ਆ, ਵੇਖੋ ਜੀ। ਸੋ ਲੰਬਾ ਥਣ, ਠੀਕ ਆ ਜੀ, ਚਾਹੇ ਕਿਸੇ ਭੈਣ ਨੇ ਚਵਾਈ ਕਰਨੀ ਹੈ, ਚਾਹੇ ਕੋਈ ਭਰਾ, ਜਿੱਥੇ ਮਰਜ਼ੀ ਬੈਠ ਬੈਠ ਕੇ ਧਾਰਾਂ ਮਾਰੀ ਚਲੋ, ਇਹ ਨਹੀਂ ਕੁਛ ਕਹਿੰਦੀ, ਠੀਕ ਆ ਜੀ।
ਕੋਈ ਚੱਕਰ ਹੀ ਨਹੀਂ।
ਸੋ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂਗੀ, ਠੀਕ ਆ। ਲੈ ਵੀ ਜੋਬਨ ਵੀਰੇ, ਘੁਮਾ ਪਿੱਛੇ ਨੂੰ ਉਧਰ ਨੂੰ।
ਠੀਕ ਆ। ਜੋਬਨ, ਡਿਮਾਂਡ ਦੱਸ ਭਰਾ ਦੀ ਕਿੰਨੇ ਦੀ ਆ, ਦਵਾਂਗੇ ਕਿੰਨੇ ਦੀ, ਐਂਡ ਤੋਂ ਐਂਡ ਜੀ ਇੱਕ ਇੱਕ ਗੱਲ ਕਰਨੀ ਆਪਾਂ।
ਡਿਮਾਂਡ ਰਾਜਵੀਰ ਭਲਾ ਪਚਾਸੀ ਕਰੀਏ, ਭਲਾ ਕਰੀਏ ਅੱਸੀ, ਆਪਾਂ ਅੱਜ ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ, ਪਝੱਤਰ ਦੀ ਨਹੀਂ, ਹੋਰ ਥੱਲੇ ਆਉਣ ਦੇ ਯਾਰ, ਪਝੱਤਰ ਦੀ ਨਹੀਂ ਦੇਣੀ ਆਪਾਂ, ਜਾਇਜ਼ ਤੋਂ ਜਾਇਜ਼ ਕਰਕੇ ਦੱਸ।
ਦੋ ਹਜ਼ਾਰ ਹੋਰ ਛੱਡ ਦਿੰਨੇ ਆ।
ਤਿਹੱਤਰ ਹੋ ਗਿਆ,
ਹਾਂਜੀ, ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਹੋਰ ਆਉਣ ਦੇ ਥੱਲੇ।
ਹੋਰ ਆਇਆ ਨਹੀਂ ਜਾਣਾ, ਕਮੀ ਪੇਸ਼ੀ ਕੋਈ ਵਿੱਚ ਰਹਿ ਨਹੀਂ ਦਈ।
ਕੋਈ ਨਹੀਂ ਕੋਈ ਨਹੀਂ, ਕਰਦੇ ਮਾਨਤਾਨ ਮੇਰਾ ਭਰਾ ਯਾਰ, ਲੈਸ ਜੋ ਲੈਸ ਕਰਕੇ ਦਈਏ ਮਾਲਕ ਕਰਦੇ ਹੋਰ।
ਪੂਰੇ ਸੱਤਰ ਦੀ ਵੀਰ ਦੇ ਦਾਂਗੇ।
ਸੱਤਰ ਅੰਦਰ ਅੰਦਰ ਨਹੀਂ ਹੁੰਦੀ ਗੀ,
ਹਜ਼ਾਰ ਹੋਰ ਛੱਡ ਦਾਂਗੇ ਸੱਤਰ ਦੀ ਗੱਲ।
ਯਾਰ ਹੋਰ ਛੱਡ ਦੇ, ਜਾਣ ਦੇ, ਅਠਾਹਠ ਹਜ਼ਾਰ ਦੀ ਜਾਣ ਦੇ।
ਹਾਂ ਚਲੋ ਕੋਈ ਗੱਲ ਨਹੀਂ, ਦੇ ਦੇ।
ਲਓ ਜੀ, ਅਠਾਹਠ ਹਜ਼ਾਰ ਦੀ, ਠੀਕ ਆ ਜੀ।
ਹਾਂਜੀ,
ਸੋ ਅਠਾਹਠ ਹਜ਼ਾਰ ਦੀ, ਠੀਕ ਆ ਜੀ, ਅਠਾਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਮਗਰ ਆਹ ਵੱਛਾ, ਠੀਕ ਆ ਜੀ, ਤੇ ਚੋਣ ਚਾਣ ਚੰਗੀ ਆ, ਧੀਰੀ ਧੂਰੀ ਬਹੁਤ ਆ, ਠੰਡੀ ਧੀਰੀ ਆ।
ਦੁੱਧ ਵੀਰ ਆਪਣੀ ਗਰੰਟੀ ਵੀਹ ਤੋਂ ਪਲੱਸ ਚੱਲੂਗੀ, ਨਾ ਚੱਲੇ ਇਹੋ ਜਿਹੀ ਗੱਲ ਹੋ ਹੀ ਨਹੀਂ ਸਕਦੀ। ਵੀਹ ਤੋਂ ਪਲੱਸ ਚੱਲਣ ਵਾਲੀ ਵੈੜ ਆ, ਪੰਜਾਬ ਵਾਲੀ ਜਰਸੀ ਆ, ਨਾ ਇਹ ਕਰਮਾਂ ਵਾਲੀ ਗਰਮੀ ਮਨਾਵੇ, ਫਿਰ ਇਹਦਾ ਦੁੱਧ ਵੀ ਆਪਣਾ ਮੱਝਾਂ ਦੇ ਵਿੱਚ ਪੈਂਦਾ, ਗਾਵਾਂ ਦੇ ਵਿੱਚ ਇਹਦਾ ਦੁੱਧ ਵੀ ਨਹੀਂ ਪੈਂਦਾ, ਫੈਟ ਫੈਟ ਜ਼ਿਆਦੀ ਆ।
ਹਾਂ, ਨਹੀਂ ਦੋ ਦਿਨ ਦੇਣਾ ਚਾਹੀਦਾ ਥੋੜੀ ਜਿਹੀ ਆ, ਚੰਗੀ ਫੈਟ ਆ, ਚੰਗੀ ਫੈਟ ਆ।
ਹਾਂਜੀ ਹਾਂਜੀ
ਜ਼ਰੂਰ ਵੀਰੇ। ਅੱਗੇ ਜੋਬਨ ਵੀਰੇ ਇੱਧਰ ਆ ਜਾ, ਆ ਸਾਹਮਣੇ ਇੱਕ ਆਪਣੇ ਕੋਲ ਆ ਡੱਬੀ ਵੈੜ ਖੜੀ ਆ, ਇਹ ਵੀ ਜਾਤ ਪਾਤ ਵਿੱਚ ਚੰਗੀ ਲੱਗਣ ਡਈ ਹੈ ਮੈਨੂੰ, ਤੇ ਚੰਗੀ ਪਲੀ ਸਾਂਭੀ ਵੀ ਚੰਗੀ, ਮੱਝਾਂ ਵਾਂਗੂ ਪਿੱਠ ਪੂੜਾ ਲੱਗਾ ਕਰਮਾਂ ਵਾਲੀ ਦਾ।
ਹਾਂਜੀ ਹਾਂਜੀ, ਬਹੁਤ ਵਧੀਆ ਵੈੜ ਆ ਜੀ।
ਤੇ ਕੀ ਵੀਰੇ ਰਿਕਾਰਡ ਇਹਦਾ?
ਹਾਂਜੀ ਹਾਂਜੀ, ਇਹਦਾ ਰਿਕਾਰਡ ਵੀਰੇ ਦੂਜੇ ਸੂਏ ਸੂਈ ਆ, ਠੀਕ ਆ।
ਹਾਂਜੀ
ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਆਪਦੀ ਸਮਝਣਾ ਵੀਰਾਂ ਭਰਾਵਾਂ ਲਾਉਣਾ, ਕਿਉਂ ਜਿਹੜੀ ਚੀਜ਼ ਸਾਹਮਣੇ ਉਹ ਸਾਹਮਣੇ ਆ, ਹਨਾ, ਇਹਦੇ ਕਿਹੜਾ ਕੋਈ ਲਕੋ ਆ।
ਆ ਬਿਲਕੁਲ ਆ
ਤੇ ਦੁੱਧ ਵੀਰੇ ਇਹਦੇ ਥੱਲੇ ਪੱਚੀ ਤੋਂ ਪਲੱਸ ਆ, ਪਰ ਆਪਾਂ ਪੱਚੀ ਲੀਟਰ ਦੀ ਗਰੰਟੀ ਦਿੰਨੇ, ਪੱਚੀ ਲੀਟਰ ਦੁੱਧ ਦੀ, ਠੀਕ ਆ
ਪੱਚੀ ਦਾ ਕਿਤੇ ਇਹਦਾ ਨਹੀਂ, ਬਾਈ ਦਾ ਜੀ।
ਵੀਰ। ਪੱਚੀ ਤੋਂ ਛੱਬੀ ਹੋ ਸਕਦਾ, ਪੱਚੀ ਤੋਂ ਚੌਵੀ ਨਹੀਂ ਹੋ ਸਕਦਾ।
ਠੀਕ ਆ ਠੀਕ ਆ।
ਹਾਂਜੀ
ਲਓ ਦੋਸਤੋ, ਆਪਾਂ ਤਾਂ ਕਨਫਰਮ ਕੀਤਾ, ਇਹ ਨਾ ਹੋਵੇ ਮੇਰਾ ਭਰਾ ਕੋਈ ਆਖੇ ਵੀ ਯਾਰ ਪੱਚੀ ਦਾ ਕੋਈ ਬਾਈ ਲੀਟਰ ਹੋਵੇ ਤੇ ਵਪਾਰੀ ਭਰਾ ਹੈ, ਠੀਕ ਹੈ, ਨਵਾਂ ਨਵਾਂ ਮੁੰਡੇ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ ਤੇ ਪੱਚੀ ਦਾ ਕਿਤੇ ਬਾਈ ਨਾ ਰਹਿ ਜੇ ਇੱਥੇ ਜਾਇਆ। ਪੱਚੀ ਤੋਂ ਪਲੱਸ ਹੋਊਗਾ ਤੇ ਪੱਚੀ ਦੀ ਗਾਰੰਟੀ ਤਸੱਲੀ ਤੇ ਤੁਸੀਂ ਸੌਦਾ ਕਰਨਾ। ਮਾਰਨਿੰਗ ਪੰਜ ਵਜੇ ਚਵਾਈ ਜਿਹੜੀ ਇਹਦੀ ਕਰ ਦਿੱਤੀ ਸੀਗੀ, ਹੁਣ ਕੋਈ ਸਾਢੇ ਦਸ ਗਿਆਰਾਂ ਕੁ ਵਜੇ ਦਾ ਸਮਾਂ ਹੈ।
ਜੇ
ਪੱਚੀ ਕਿਲੋ ਤੇ ਇਸ ਵਕਤ ਚੱਲਣ ਡਈ ਹੈ, ਤੇ ਸੂਈ ਅੱਜ ਕਿੰਨੇ ਦਿਨਾਂ ਦੀ ਆ?
ਸੂਈ ਨੂੰ ਵੀਰ ਅੱਜ ਦਿਨ ਇਹਦੇ ਪੰਦਰਾਂ ਦਿਨ ਤੋਂ ਇਹਦੇ ਵੀ ਅੰਦਰ ਹੀ ਆ, ਪੰਦਰਾਂ ਵੀਹ ਪੰਦਰਾਂ ਵੀਹ ਦਿਨਾਂ ਦੇ ਅੰਦਰ ਬਾਹਰ ਇਹ ਹੈਗੀ ਆ ਸੂਈ।
ਪੰਦਰਾਂ ਦਿਨਾਂ ਤੋਂ ਅੰਦਰ ਹੀ ਆ। ਕਿਹੜਾ ਬੱਚਾ ਮਗਰ ਇਹਦੇ?
ਇਹਦਾ ਬੱਚਾ ਵੀਰੇ ਆ ਵਾ, ਨਹੀਂ ਆ ਬੱਚਾ, ਆ ਬੱਚਾ ਵਾ ਇਹਦਾ।
ਆਹ ਬੱਚਾ, ਆਹ ਬੱਚਾ ਇਹਦਾ।
ਹਾਂਜੀ,
ਲਓ ਜੀ, ਆਹ ਬੱਚਾ, ਪੰਦਰਾਂ ਕੁ ਦਿਨਾਂ ਦਾ ਸਮਾਂ, ਪੰਦਰਾਂ ਤੋਂ ਅੰਦਰ ਬਾਹਰ ਹੀ ਜਿਹੜਾ ਸਮਾਂ, ਠੀਕ ਆ ਜੀ, ਖੜਾ ਕਰਕੇ ਬਿਠਾ ਦੇ ਲੈ।
ਆਪਾਂ ਖੜਾ ਕਰਕੇ ਨਹੀਂ ਆਪਾਂ
ਆਹ ਦੇਖੋ ਜੀ, ਪੂਰਾ ਤੰਦਰੁਸਤ ਐਕਟਿਵ ਬੱਚਾ, ਮਗਰ ਬੱਚਾ।
ਆਹ ਵੇਖ ਲਓ।
ਮੈਂ ਵੀ ਜੋਬਨ ਵੀ ਖੋਲ ਕੇ ਇੱਕ ਵਾਰੀ ਬਾਹਰ ਆਪਣੇ ਭੈਣ ਭਰਾਵਾਂ ਨੂੰ ਦਿਖਾਈਏ ਤੋਰ ਕੇ।
ਹਾਂਜੀ,
ਬਾਕੀ ਮਿਲਦੀ ਮੁਲਦੀ ਇਹ ਵੀ ਇਸੇ ਤਰ੍ਹਾਂ ਠੰਡੀ ਧੀਰੀ ਆ ਜੀ।
ਇਹ ਵੀ ਵੀਰੇ ਬਹੁਤ ਜ਼ਿਆਦਾ ਠੰਡੀ ਧੀਰੀ, ਚੋ ਚੁਆਈ ਵੀ ਬਹੁਤ ਜ਼ਿਆਦਾ ਪੋਲੀ ਆ, ਕੋਈ ਚੱਕਰ ਹੀ ਨਹੀਂ ਕਿਸੇ ਤਰ੍ਹਾਂ ਦਾ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ, ਪੂਰੀ ਰਾਜੀ ਵੱਡੀ।
ਠੀਕ ਆ ਠੀਕ ਆ ਭਰਾ। ਲਓ ਜੀ, ਆਹ ਦੇਖੋ, ਠੀਕ ਆ ਜੀ। ਸੋ ਨਸਲ ਬਰੀਡ ਦੇ ਵਿੱਚ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਫੇਸ ਫੂਸ ਕੁਆਲਿਟੀ ਕਰੋ ਚੈੱਕ, ਬਿਲਕੁਲ ਛੋਟਾ ਕੰਨ, ਹਾਈਟ ਮੀਡੀਅਮ ਤੋਂ ਉੱਚੀ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਆਹ ਦੇਖੋ, ਜੋ ਬੰਗਾ ਰਸੀ ਵੈਸੇ ਮਾੜਾ ਲਾ ਲੈਂਦੇ ਆ ਕਿ ਨਹੀਂ?
ਮਾੜਾ ਮੋਟਾ ਵੀਰੇ ਚਲੋ ਲਾ ਲਈਦਾ ਵਾ, ਬਾਕੀ ਨਾ ਵੀ ਲਾਈਏ ਕੋਈ ਚੱਕਰ ਨਹੀਂਗਾ, ਕਿਉਂਕਿ ਯਾਰ ਵੀਰ ਪਤਾ ਨਹੀਂ ਲੱਗਦਾ ਪਸ਼ੂ ਦਾ ਵੀ ਕੋਈ ਡਰ ਜਾਂਦਾ ਕਈ ਟਾਈਮ ਕਿ ਚੁਆਈ ਹੁੰਦੀ ਹੋਵੇ ਕੋਈ ਚੀਜ਼ ਕਿਸੇ ਤੋਂ ਡਰ ਜੇ, ਬਾਅਦ ਉਹ ਚੀਜ਼ ਦਾ ਫਰਕ ਪੈ ਜਾਂਦਾ।
ਹਾਂ ਠੀਕ ਆ। ਆ ਗੋਕੇ ਦਾ ਚਲੋ ਇਹ ਨਹੀਂ ਪਤਾ ਹੁੰਦਾ। ਹਾਂ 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 ਲਓ ਜੀ, ਠੀਕ ਹੈ ਜੀ।
ਹਾਂਜੀ,
ਸੋ ਥਣ ਲੇਵਾ ਦੋਸਤੋ ਕਰੋ ਚੈੱਕ, ਠੀਕ ਹੈ ਜੀ। ਬਾਕੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਆ ਬੈਠ ਦਾ, ਉੱਤੋਂ ਵੀ ਪੂਰੀ ਤੁਸੀਂ ਵੇਖੋਗੇ ਪੂਰਾ ਜੰਪ ਵਾਲਾ, ਕਰਮ ਵਾਲੀ ਜੰਮੀ ਭਲੀ ਪੂਰੀ ਆ।
ਬਹੁਤ ਜ਼ਿਆਦਾ ਵੀਰੇ।
ਵਜਨ ਲੋਡ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂਜੀ, ਦੁੱਧ ਵਾਲੀ ਵੈੜ ਆ, ਆਪਣੇ ਥੋੜੇ ਪੱਠਿਆਂ ਦੀ ਦਿੱਕਤ ਆ, ਪੱਠੇ ਆ ਉਹ ਸਾਹਮਣੇ ਹੀ ਆਪਣੇ, ਤੁਹਾਨੂੰ ਪਤਾ ਹੀ ਆ।
ਵੇਖੋ ਮੈਂ ਨਾਲੋਂ ਨਾਲ ਹੀ ਵਿਖਾ ਦਿੰਦਾ, ਜਦੋਂ ਵੀ ਆਈਦਾ ਪੱਠੇ ਤੇਰੇ ਵਿਖਾ ਦਈਦੇ ਆ। ਜਦੋਂ ਪਹਿਲਾ ਲੌਜ ਨਹੀਂ ਵਢੀਚਣਾ, ਉਧਰੋਂ ਮੈਨੂੰ ਲੱਗਦਾ ਵੀ ਉਧਰੋਂ ਚਰੀਆਂ ਸਟਾਰਟ ਹੋ ਜਾਣੀਆਂ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ ਹਾਂਜੀ,
ਇਹ ਪਹਿਲਾ ਲੌਜ ਕੱਢੇਗਾ ਜੋਬਨ ਤੂੰ ਵੀ ਅਰਗੀ।
ਇਹ ਇੱਕ ਲਾ ਹੀ ਵੜੀਚਣਾ, ਉਹ ਵੀ ਮੈਂ ਨਾ ਵੜੀਚਣਾ ਵੀ ਉਦੋਂ ਜਦੋਂ ਵੀ ਲੋਕਾਂ ਚਰੀਆਂ ਦਾ ਹੱਥ ਲਾ ਲਿਆ।
ਹਾਂ ਬਿਲਕੁਲ ਜੀ ਬਿਲਕੁਲ।
ਹੁਣ ਠੰਡ ਪੈਣ ਲੱਗ ਪਈ ਨਾ, ਤਾਂ ਕਰਕੇ ਪੱਠਿਆਂ ਗਰੋਥ ਨਹੀਂ ਕਰਨ ਦੇ ਰੁਕ ਗਏ ਆ।
ਮੈਂ ਨਾ ਵੀ ਪਕਾਵੇਂ ਰੱਖ ਲਈ ਇਹਨੂੰ ਹੈ ਜੋਬਨ, ਹਾਸੇ ਨਾ ਹੱਸ ਮੈਂ ਪਕਾਵਾਂ ਰੱਖ ਲਈ, ਇਹ ਤਾਂ ਪਕਾਵੇਂ ਵਾਸਤੇ ਤਿਆਰ ਹੁੰਦੇ।
ਹਾਂਜੀ, ਬਸ ਬਸ ਸਹੀ ਗੱਲ ਹੈ ਜੀ।
ਹਾਂ
ਜੇ ਪੱਠੇ ਪੈਣ ਇਹ ਪਸ਼ੂਆਂ ਨੂੰ, ਨਾਲੇ ਪਸ਼ੂ ਵੇਖੋ ਜਾਂਦੇ ਕਿੱਧਰ ਨੂੰ ਹੈ।
ਬਿਲਕੁਲ ਜੀ ਬਿਲਕੁਲ।
ਤੂੜੀ ਕੱਲੀ ਤੂੜੀ ਫੀਡ ਤੇ ਚੋਕਰ ਤੇ ਥੋੜਾ ਪਸ਼ੂਆਂ ਦੇ ਉਹ ਰੌਣਕ ਨਹੀਂ ਰਹਿੰਦੀ ਜਿਹੜੀ ਹਰਾ ਪੱਠਾ ਮਿਲਣਾ।
ਜੋਬਨ ਵੀਰੇ ਵੈੜ ਚੰਗੀ ਏ, ਬਾਕੀ ਪੱਚੀ ਲੀਟਰ ਤੋਂ ਪਲੱਸ ਤੁਸੀਂ ਦੁੱਧ ਦੱਸਣ ਡਏ, ਪੱਚੀ ਮੰਨ ਕੇ ਕੋਈ ਸੌਦਾ ਕਰੇ।
ਹਾਂਜੀ, ਪੱਚੀ ਮੰਨ ਕੇ ਵੀਰ ਕਰੇ, ਪਾਈਆ ਵੱਧ ਨਿਕਲੂ, ਘੱਟ ਨਹੀਂ ਨਿਕਲਦਾ।
ਠੀਕ ਆ ਜੀ।
ਜੇ ਆਪਣਾ ਗੇੜਾ ਪੈਂਦਾ ਕਿਸੇ ਵੀਰ ਭਰਾ ਨੂੰ, ਆਪਾਂ ਉਹਦੇ ਤੇਲ ਦੇ ਪੈਸੇ ਦੇ ਕੇ ਮੋੜਾਂਗੇ ਵੀਰ ਵੀ ਚਾਹੀ ਗਲਤੀ ਕੀਤੀ ਹੈ
ਵੀ ਇਹ ਨਹੀਂ ਵੀ ਜੇ ਪੱਚੀ ਦਾ ਬਾਈ ਨਿਕਲਿਆ, ਇੱਕੀ ਨਿਕਲਿਆ ਤੇ ਜੀ ਬੱਚਾ ਚੁੰਗ ਗਿਆ, ਉਹ ਗੱਲਬਾਤ ਨਹੀਂ ਆਉਂਦੀ ਕਿ ਜੇ ਪੱਚੀ ਗਿਆ ਤੇ ਪੱਚੀ ਤੋਂ ਪਲੱਸ ਜਾਊਗਾ ਤੂੰਬਾ।
ਨਾ। ਇਹੋ ਜੀ ਇਹੋ ਜੀ ਕੋਈ ਗੱਲਬਾਤ ਆ ਜੇ ਆਪਣੇ ਘਰੇ ਤੇ ਕੋਈ ਵੀਰ ਭਰਾ ਜਿੰਨੇ ਆਪਣੇ ਆਉਂਦੇ ਵੀ ਆ, ਸਾਰਿਆਂ ਨੂੰ ਪਤਾ ਵੀ ਆਪਣੇ ਵੀ ਆਪਾਂ ਨਾ ਗਲਤ ਕੰਮ ਨਾ ਆਪਾਂ ਮਾੜਾ ਕੰਮ ਕੀਤਾ ਅੱਜ ਤਾਈਂ, ਨਾ ਆਪਾਂ ਕਰਨਾ।
ਹਾਂ ਹਾਂਜੀ ਹਾਂਜੀ ਹਾਂਜੀ
ਹਾਂਜੀ, ਆਪਣੇ ਸਾਰੇ ਵੀਰਾਂ ਭਰਾਵਾਂ ਨੂੰ ਪਹਿਲਾਂ ਵੀ ਪਤਾ ਵਾ ਵੀ ਆਪਣਾ ਕੰਮ ਹੁੰਦਾ ਸਾਫ਼ ਹੁੰਦਾ ਵਾ ਬਿਲਕੁਲ।
ਵੀ ਸਾਫ਼ ਕੰਮ ਆ ਵੀਰੇ, ਸਾਫ਼ ਦਾ ਬੜਾ ਵਾਧਾ, ਕੋਈ ਭੈਣ ਭਰਾ ਜੁੜ ਜੂਗਾ ਤੁਹਾਡੇ ਨਾਲ ਲੰਬਾ ਟਾਈਮ ਤੇ ਵਰਤੋਂਗੇ ਕਿਸੇ ਨਾਲ ਵੀਰ ਨਾਲ ਤੁਸੀਂ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਜੋ ਬਣਾ ਦਵਾਂਗੇ ਕਿੰਨੇ ਦੀ ਵੀਰੇ ਵੈੜ ਅੱਜ, ਹਾਂ ਜਾਂ ਨਾ ਵਾਲੀ ਗੱਲਬਾਤ?
ਵੀਰੇ ਪੱਚੀ ਲੀਟਰ ਤੋਂ ਪਲੱਸ ਵਾਲੀਆਂ ਵੈੜਾਂ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਮਾਰਕੀਟ 'ਚ ਹੁੰਦੀਆਂ ਵੀ ਗਿਣਵੀਆਂ ਚੁਣਵੀਆਂ, ਠੀਕ ਆ।
ਹਾਂ
ਜੇ ਇਹਨੂੰ ਪੱਠੇ ਸਾਇਲੇਜ ਇਹਨੂੰ ਪੈਣ ਲੱਗ ਪਏ, ਇਹ ਤੀਹ ਕਿਲੋ ਦੁੱਧ ਇਹਨੇ ਗਰੰਟੀ ਆ ਮੇਰੀ ਵੀ ਤੀਹ ਕਿਲੋ ਦੁੱਧ ਕਰੂਗੀ, ਠੀਕ ਆ ਵੀ।
ਹਾਂ ਚਲੋ ਬਾਕੀ ਨਸਲ ਬਰੀਡ ਆਪਣੀ ਥਾਂ ਡਿਪੈਂਡ ਹੁੰਦਾ, ਬਾਕੀ ਲੱਖ ਲੁੱਖ ਨੂੰ ਟੱਚ ਕਰਦਾ ਕੰਮ ਜਾਂ ਲੱਖੋਂ ਬਾਹਰ ਵੀ ਸੌਦੇ ਲੋਕੀ ਕਰੀ ਜਾਂਦੇ ਆ ਵੀਰ ਇੰਨਾ ਦੁੱਧ ਵਾਲੇ ਪੱਚੀ ਲੀਟਰ ਜਾਂ ਪੱਚੀ ਤੋਂ ਪਲੱਸ।
ਹਾਂਜੀ, ਕਰਦੇ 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 ਹਾਂਜੀ ਕਰਦੇ ਆ।
ਆਪਾਂ ਕਿੰਨੇ ਦੀ ਦੇ ਰਹੇ ਆ ਜੋਬਨ? ਪੰਦਰਾਂ ਦਿਨਾਂ ਦੀ ਸੂਈ ਆ, ਤੇਰੇ ਕੋਲ ਕਿੰਨੇ ਦੀ ਜਾਊਗੀ?
ਮੁੱਲ ਕੋਈ ਲੱਖ ਨਹੀਂ, ਕੋਈ ਨੱਬੇ ਨਹੀਂ,
ਹਾਂ
ਛਿਆਸੀ ਹਜ਼ਾਰ ਦੀ ਵੈੜ ਦੇ ਦਈਏ।
ਛਿਆਸੀ ਹਜ਼ਾਰ ਦੀ।
ਹਾਂਜੀ,
ਕੰਮ ਥੋੜਾ ਦੂਰ ਏ, ਕੰਮ ਨੇੜੇ ਆ ਤੇਰਾ ਪਰ ਥੋੜਾ ਜਿਹਾ ਦੂਰ ਆ, ਕਸਰ ਹੈਗੀ ਉਹ ਕੱਢ ਕੇ ਦੇਈਏ।
ਕਸਰ ਚੋ ਦੋ ਹਜ਼ਾਰ ਛੱਡ ਦਿੰਨੇ ਵਿੱਚੋਂ।
ਕੋਈ ਹਜ਼ਾਰ ਦੋ ਹਜ਼ਾਰ ਵਾਲੀ ਗੇਮ ਨਹੀਂ ਹੈਗੀ ਕਿ ਮਾਰਦੇ ਇੱਕ ਵਾਰੀ ਜੰਪ ਮਾਰ ਦਈਏ।
ਹਾਂਜੀ, ਕੋਈ ਨਹੀਂ, ਤੁਸੀਂ ਦੱਸ ਦਿਓ ਜੇ ਵਾਰਾ ਕੋਈ ਤੁਹਾਨੂੰ ਦੱਸ ਦਿੰਨੇ।
ਮੈਂ ਤਾਂ ਨਾ ਦੇ ਦਈਏ ਆਪਾਂ ਕੋਈ ਅੱਸੀ ਉੱਸੀ ਦੇ ਘਰ 'ਚ।
ਅੱਸੀ ਚ ਧੱਕਾ ਹੁੰਦਾ ਵਾ,
ਹਾਂ,
ਬਿਆਸੀ ਦੇ ਦਈਏ। ਹਾਂ ਨਾ,
ਮਤਲਬ ਕਿ ਅੱਸੀ ਦੀ ਵਾਰਾ ਨਹੀਂ ਖਾਂਦੀ।
ਚਲੋ ਅੱਸੀ ਦੀ ਦੇ ਦਿੰਨੇ, ਕੋਈ ਨਹੀਂ, ਕੋਈ ਗੱਲ ਨਹੀਂ, ਜੇ ਤੁਸੀਂ ਕਹਿ ਹੀ ਦਿੱਤਾ।
ਠੀਕ ਹੈ ਜੀ। ਲਓ ਵੀ ਅੱਸੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਹੈ ਜੀ। ਸੋ ਪੱਚੀ ਕਿਲੋ ਦੁੱਧ ਅੱਸੀ ਹਜ਼ਾਰ ਦੀ। ਸੋਹਣਾ ਕੱਦ ਕਾਠ ਆ ਮੇਰਾ ਭਰਾ, ਸੇਵਾ ਵਾਲੇ ਪਾਸੇ ਥੋੜਾ ਜਿਹਾ ਕਿਤੇ ਨਾ ਕਿਤੇ ਨਾਰਮਲ ਆ। ਵੀਰ ਜੋਬਨ ਦੀ ਵੀ ਗੱਲ ਕਰੀਏ, ਪੱਠੇ ਡੱਕੇ ਦਾ ਤੁਹਾਨੂੰ ਪਹਿਲਾਂ ਹਿੰਟ ਪਾ ਦਿੱਤਾ ਸੀਗਾ। ਕਿਸੇ ਭਰਾ ਦਾ ਡਾਈਟ ਪਲਾਨ ਚੰਗੀ ਤੂੜੀ, ਚੰਗਾ ਸਾਈਲੇਜ ਜਾਂ ਕਿਸੇ ਥਾਂ ਤੇ ਚੰਗਾ ਹਰਿਆ, ਠੀਕ ਹੈ ਜੀ, ਪੈਂਦਾ ਰਿਹਾ ਤੇ ਵੈੜ ਤਕਰੀਬਨ ਦੁੱਧ ਚੰਗਾ ਦੇ ਦੂਗੀ। ਅਠਾਈ ਤੀਹ ਨੂੰ ਮੱਥਾ ਲਾਊਗੀ। ਜੇ ਪੱਚੀ ਲੀਟਰ ਤੁਸੀਂ ਇੱਥੋਂ ਚੋ ਕੇ ਲੈ ਕੇ ਜਾਓਗੇ ਤੇ ਅਠਾਈ ਤੀਹ ਲੀਟਰ ਤੁਹਾਡੀ ਕਾਬਲੀਅਤ ਨੇ ਕਢਾਉਣਾ, ਠੀਕ ਹੈ ਜੀ, ਤੁਹਾਡੀ ਮਿਹਨਤ ਨੇ ਕਢਾਉਣਾ। ਉਹ ਮੇਰਾ ਵੀਰ ਤੁਸੀਂ ਅੱਗੇ ਆਪਦਾ ਵੀ ਠੀਕ ਹੈ ਪੜਿਆ ਵਿਚਾਰ ਲਿਓ ਜੇ।
ਹਾਂਜੀ ਹਾਂਜੀ।
ਬਾਕੀ ਵੈੜ ਚੰਗੀ ਆ, ਮਗਰ ਬੱਚਾ ਬਹੁਤ ਵਧੀਆ। ਇੱਕ ਤੁਹਾਨੂੰ ਇੱਧਰ ਤੀਜੇ ਨੰਬਰ ਤੇ ਦਿਖਾਉਣੇ ਆ ਵੈੜ, ਇਹ ਵੀ ਕਮਾਲ ਦੀ ਆ। ਜੋਬਨ ਇੱਧਰ ਵੀਰ ਜਿਹੜੀ ਆਹ ਕਿਵੇਂ ਬਾਇਓਡਾਟਾ ਇਹਦਾ ਕਰ ਦਈਏ ਸਾਂਝਾ।
ਇਹ ਵੀ ਵੀਰੇ ਦੂਜੇ ਸੂਏ ਘਰ ਵਾਲਿਆਂ ਕਿਹਾ ਵੀ ਸੂਈ ਆ, ਠੀਕ ਆ।
ਦੂਜਾ ਸੂਆ, ਠੀਕ ਹੈ ਜੀ।
ਤੇ ਮੰਨ ਕੇ ਚੱਲੋ ਇਹਦੇ ਥੱਲੇ ਦੁੱਧ ਇਸ ਟਾਈਮ ਸਤਾਈ ਅਠਾਈ ਲੀਟਰ, ਪਰ ਇਹਦੀ ਵੀ ਆਪਾਂ ਪੱਚੀ ਲੀਟਰ ਦੀ ਗਾਰੰਟੀ ਦਿੰਨੇ ਆ ਪੂਰੀ, ਠੀਕ ਆ।
ਇਸ ਵਕਤ ਜਿਹੜਾ ਸਤਾਈ ਅਠਾਈ,
ਹਾਂਜੀ ਹਾਂਜੀ, ਦੁੱਧ ਸਤਾਈ ਅਠਾਈ ਲੀਟਰ ਆ, ਪਰ ਆਪਾਂ ਪੱਚੀ ਲੀਟਰ ਦੀ ਗਾਰੰਟੀ ਪੂਰੀ ਦੇ ਕੇ ਤੋਰਾਂਗੇ ਵੀਰ ਭਰਾ ਨੂੰ, ਭਲਾ ਕੋਈ ਤਿੰਨ ਦੀ ਚੋਵੇ, ਚਾਰ ਦੀ ਚੋਵੇ।
ਠੀਕ ਆ ਜੀ। ਬਾਕੀ ਫੇਸ ਮਾੜਾ ਕਰੀਆਂ ਇਹਨੂੰ ਜੋਬਨ ਆ
ਬਹੁਤ ਜ਼ਿਆਦਾ ਚੰਗੀ ਹੈ ਵੀ ਵੀਰੇ, ਕੋਈ ਦਿੱਕਤ ਹੀ ਨਹੀਂ ਕਰਮਾਂ ਵਾਲੀਆਂ ਨੂੰ ਹੈਗੀ, ਭੋਰਾ ਜਿੰਨੀ ਵੀ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਸੋ ਹਾਈਟ ਕੱਦ, ਬਾਕੀ ਆ ਹਵਾਨਾ ਚੱਡਾ ਜੀ। ਸੋ ਵੇਨ ਚੈੱਕ ਕਰੋ, ਮੋਟੀ ਵੇਨ, ਮੋਟੀ ਦੁੱਧ ਨਾੜੀ ਆ ਦੋਹਾਂ ਪਾਸੇ ਹਵਾਨੇ ਚੱਡੇ ਦੀ ਤੁਸੀਂ ਦੇਖੋ। ਬਾਕੀ ਚੋਣ ਜਾਣ ਦੀ ਜੋਬਨ ਸਾਫ ਵੀਰੇ, ਤੁਸੀਂ ਚਵਾਈ ਕੀਤੀ ਆ, ਚੋਣ ਜਾਣਾ ਵੀ ਬਰਾਬਰ ਦੀ ਓਕੇ ਰਿਪੋਰਟ, ਠੀਕ ਹੈ।
ਹਾਂ ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ ਚੋਣ ਚ। ਹਾਂਜੀ ਹਾਂਜੀ।
ਬਲਕਿ ਛੱਬੀ ਸਤਾਈ ਛੱਬੀ ਸਤਾਈ ਲੀਟਰ ਤੱਕ ਕੱਢ ਦਿੰਦੀ ਹੈ ਦੋਵੇਂ ਡੰਗ, ਹਨਾ।
ਦੁੱਧ ਵੀਰੇ ਇਹ ਵੀ ਤੀਹ ਤੋਂ ਪਲੱਸ ਚੱਲੂਗੀ ਤੇ ਛੱਬੀ ਸਤਾਈ ਲੀਟਰ ਆਪਾਂ ਚੋਂਦੇ ਆ ਇਸ ਟਾਈਮ, ਤੇ ਆਪਾਂ ਪੱਚੀ ਲੀਟਰ ਦੀ ਗਾਰੰਟੀ ਦੇਵਾਂਗੇ ਵੀਰਾਂ ਭਰਾਵਾਂ ਨੂੰ।
ਹਾਂ ਠੀਕ ਹੈ। ਵੀ ਕੋਈ ਆਨਲਾਈਨ ਸੌਦਾ ਕਰ ਲੇ ਤੇ ਜੇ ਪੱਚੀ ਕਹੇ ਤਾਂ ਜੇ ਅਗਲੇ ਘਰੇ ਛੱਬੀ ਨਿਕਲੇ ਸਵਾਦ ਫੇਰ ਆਉਂਦਾ।
ਬਿਲਕੁਲ ਜੀ ਬਿਲਕੁਲ, ਸਵਾਦ ਫੇਰ ਹੀ ਆ, ਸਹੀ ਗੱਲ ਆ ਵੀਰੇ।
ਲੈ ਜੋਬਨ ਖੋਲ ਇਹਨੂੰ ਵੀ ਦਿਖਾਉਣੇ ਆ ਬਾਹਰ।
ਆਪਾਂ ਜਿੰਨਾ ਵੀ ਵੀਰੇ ਮਾਲ ਵੇਚਿਆ ਤੁਹਾਡੇ ਚੈਨਲ ਤੇ, ਤੁਹਾਨੂੰ ਪਤਾ ਕਿੰਨਾ ਮਾਲ ਵੇਚਤਾ ਹੁਣ ਤੱਕ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਆ ਤੁਹਾਡੇ ਆਉਣ ਤੋਂ ਪਹਿਲਾਂ ਤੁਹਾਨੂੰ ਪਤਾ ਪਸ਼ੂ ਦੋ ਤਿੰਨ ਵੇਚੇ ਆਪਾਂ।
ਹਾਂਜੀ ਹਾਂਜੀ
ਜੇ ਆਪਣਾ ਮਾਲ ਚੰਗਾ ਹੁੰਦਾ ਤੇ ਵਿਕਦਾ ਵਾ, ਜੇ ਆਪਾਂ ਮੰਨੇ ਚਲੋ ਵੀ।
ਬਿਲਕੁਲ ਜੀ ਬਿਲਕੁਲ, ਭਰੋਸਾ ਹੁੰਦਾ ਜੀ, ਅਤਬਾਰ ਤੇ ਕੰਮ ਚੱਲੀ ਜਾਂਦੇ ਆ।
ਹਾਂਜੀ ਬਿਲਕੁਲ ਜੀ।
ਇਧਰੋਂ ਦੋਸਤੋ ਇੱਕ ਵਾਰੀ ਲੰਮਾ ਤੋਰ ਕੇ ਦਿਖਾਉਣੇ ਤੇ ਸੂਬਿਆਂ ਦੇ ਵਿੱਚ ਵੀ ਦੂਜੇ ਕਹੂਗੀ।
ਕੋਈ ਦੂਜੇ ਉਹਨਾਂ ਕਈ ਘਰ ਵਾਲਿਆਂ, ਠੀਕ ਆ, ਉਹ ਕੋਈ ਲਾ ਲੇ ਦੂਜੇ, ਕੋਈ ਲਾ ਲੇ ਤੀਜੇ, ਆਪਦੀ ਸਮਝ ਨਾਲ ਲਾਉਣੀ ਵੀਰਾਂ ਭਰਾਵਾਂ।
ਹਾਂਜੀ। ਤੇ ਇਹਦਾ ਜੋ ਨਾ ਇੱਕ ਵਾਰੀ ਦਿਨ ਦੱਸ ਮੈਨੂੰ ਕਿੰਨੇ ਕੁ ਹੋ ਗਏ ਆ।
ਸੂਈ ਨੂੰ ਵੀਰੇ ਇਹਦੇ ਹੋ ਗਿਆ ਹਫ਼ਤੇ ਤੋਂ ਦਸ ਦਿਨ ਦੇ ਅੰਦਰ ਅੰਦਰ।
ਅੱਛਾ ਜੀ।
ਹਾਂਜੀ,
ਲਓ ਵੀ ਹਫਤੇ ਤੋਂ ਦਸ ਕੁ ਦਿਨ ਦਾ ਆਈਡੀਆ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲੇ। ਮਗਰ ਵੱਛੀ ਹੈ ਕਿ ਬੱਚਾ ਸੀ?
ਮਗਰ ਵੀਰੇ ਇਹਦੇ ਬੱਚਾ।
ਬੱਚਾ ਮਗਰ।
ਹਾਂਜੀ, ਥੋੜੀ ਜਿਹੀ ਨਾ ਜਿਵੇਂ ਮਾੜੀ ਮੋਟੀ ਭਲ ਵੀ ਹਜੇ ਹੈਗੀ ਆ ਬਹਾਨੇ ਤੇ, ਭਲੂਣ ਵੀ ਥੋੜੀ ਬਾਲੀ ਹੈਗੀ ਆ ਜਿਵੇਂ।
ਹਾਂ ਹਾਂ ਠੀਕ ਆ।
ਹਾਂਜੀ,
ਹਾਂ ਤੋਰ ਲਓ ਬਈ, ਐ ਨੂੰ ਕੱਢ ਲਓ। ਹਾਂ ਤੋਰ ਲਿਆ ਜੀ।
ਇਹ ਵੀ ਵੀਰ ਸੀਲ ਸਲੱਗ ਬਹੁਤ ਜ਼ਿਆਦੀ, ਭਲਾ ਐਵੇਂ ਇਹਦੇ ਵੀ ਥੱਲੇ ਬਹਿ ਕੇ ਧਾਰਾਂ ਕੱਢ ਲਓ। ਭਲਾ ਦਿਨ ਚ ਇਹਨੂੰ ਵੀ ਚਾਰ, ਹਾਂਜੀ, ਭਲਾ ਚਾਰ ਵਾਰੀ ਚੋਲੋ ਦਿਹਾੜੀ।
ਠੀਕ ਆ ਜੀ। ਵੀ ਹੈ ਠੰਡੀ ਧੀਰੀ ਆ। ਚਲੋ ਜੂੜ ਜੜ ਰੱਸੀ ਪਾਉਣੀ ਕਿਸੇ ਦੀ ਆਪਦੀ ਇੱਛਾ ਮਰਜ਼ੀ ਆ। ਲਓ ਵੀ ਦੋਸਤੋ, ਆਨਲਾਈਨ ਕੋਈ ਵੀਰ ਸੌਦਾ ਕਰਦਾ ਤੇ ਪੱਚੀ ਕਿਲੋ ਇੱਥੇ ਆਣ ਕੇ ਚੋਲੋਗੇ ਤੇ ਛੱਬੀ ਦਾ ਸਤਾਈ ਵੀ ਕੱਢ ਸਕਦੀ ਆ।
ਹਾਂਜੀ ਹਾਂਜੀ।
ਅੱਗੇ ਸੇਵਾ ਹੈ, ਦੁੱਧ ਤੀਹ ਤੂ ਤੋਂ ਵੀ ਬਾਹਰ ਚੱਲਣਾ ਚਾਹੀਦਾ ਵੈੜ ਨੂੰ। ਵਿਰਲਾ ਵੰਡਾ ਤੁਹਾਨੂੰ ਆਪਾਂ ਚੰਗੀ ਤਸੱਲੀ ਨਾਲ ਦਿਖਾਤੀਆਂ ਨੇ, ਠੀਕ ਆ। ਤੇ ਜੋਬਨ ਦਵਾਂਗੇ ਕਿੰਨੇ ਦੀ, ਮੁੱਲ ਕੀ ਰਹੂਗਾ ਇਹਦਾ?
ਮੁੱਲ ਵੀਰੇ ਭਲਾ ਜਿੰਨਾ ਮਰਜ਼ੀ ਕੀਤੀ ਜਾਏ, ਆਪਾਂ ਤੁਹਾਨੂੰ ਬਸ ਲੋਕਾਂ ਦਾ ਨਾਂ ਦਾ ਕੰਮ ਅੱਜ ਤੱਕ ਕੀਤਾ ਨਾ ਆਪਾਂ ਕਰਨਾ। ਆਪਾਂ ਕਿਉਂ ਭਾਅ ਪੜਤੇ ਪਸ਼ੂ ਲਈਦਾ, ਭਾਅ ਪੜਤੇ ਵੀਰਾਂ ਭਰਾਵਾਂ ਨੂੰ ਦੇਈਦਾ ਵਾ।
ਹਾਂਜੀ ਹਾਂਜੀ, ਆ ਬਿਲਕੁਲ।
ਠੀਕ ਆ, ਆਪਾਂ ਮੁੱਲ ਕੋਈ ਵੀਰੇ ਇੱਕ ਦਸ ਨਹੀਂ, ਕੋਈ ਲੱਖ ਨਹੀਂ, ਅਠਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂ, ਅਠਾਨਵੇਂ ਹਜ਼ਾਰ ਦੀ।
ਹਾਂਜੀ
ਨਾ ਤਾਂ ਕੋਈ ਅਠਾਨਵੇਂ ਤੇ ਨਾ ਹੀ ਪਚਾਨਵੇਂ ਆ।
ਹਾਂਜੀ,
ਹੋਰ ਗੱਲ ਕਰੀਏ ਕੋਈ?
ਬਾਨਵੇਂ ਹਜ਼ਾਰ ਦੀ ਲਾਸਟ ਦੇ ਦਾਂਗੇ, ਕਿਉਂ ਕੋਈ ਵਿੱਚੋਂ ਆਪਾਂ ਤੁਹਾਨੂੰ ਸਹੀ ਗੱਲ ਦੱਸੀ, ਕੋਈ ਐਡੀ ਮਾਰਜਨ ਨਹੀਂ ਹੈ।
ਠੀਕ ਹੈ ਜੀ। ਬਾਨਵੇਂ ਦੇ ਵਿੱਚੋਂ ਕੋਈ ਆਏਗਾ ਤਾਂ ਮੌਕੇ ਤੇ ਮਾਨਤਾਨ ਹੋ ਜਾਊਗਾ ਖੁਸ਼ੀ ਨਾਲ।
ਦੱਸ ਦਿਓ, ਤੁਸੀਂ ਦੱਸ ਦਿਓ ਜਿੰਨਾ ਕਰਾਉਣਾ।
ਬਾਕੀ ਕਰਦੇ ਆ ਖੁਸ਼ੀ ਨਾਲ ਕੋਈ ਹਜ਼ਾਰ ਪੰਜ ਸੌ ਦਾ ਮਾਨਤਾਨ ਮੌਕੇ ਤੇ ਕਰਦੇ ਆ ਜੀ।
ਪੂਰੇ ਨੱਬੇ ਦੀ ਦੇ ਦਾਂਗੇ ਆਪਾਂ।
ਮੈਂ ਨਾ ਗੱਲਾਂ ਹੀ ਗਾਂਹ ਦੀਆਂ ਹੋ ਗਈਆਂ ਫਿਰ ਤੇ।
ਹਾਂਜੀ, ਪੂਰੇ ਨੱਬੇ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਵੀ ਨੱਬੇ ਹਜ਼ਾਰ ਦੀ ਵੈੜ ਆ ਦੋਸਤੋ, ਦੁੱਧ ਤੁਸੀਂ ਤੀਹ ਚੋਲਿਓ, ਬਾਕੀ ਮੇਰਾ ਭਰਾ ਹਰੇਕ ਦੀ ਆਪੋ ਆਪਣੀ ਪਰਖ ਆ ਤੁਹਾਡੀ, ਠੀਕ ਆ ਜੀ। ਹੁਣ ਪੰਜੀ ਲੀਟਰ ਤੇ ਤੁਸੀਂ ਆਨਲਾਈਨ ਸੌਦਾ ਕਰ ਲਿਓ, ਵੈਸੇ ਛੱਬੀ ਸਤਾਈ ਹੋਵੇ ਨਾ ਹੋਵੇ ਤਾਂ ਥੱਲੇ ਦੁੱਧ, ਤੇ ਦੁੱਧ ਤੁਸੀਂ ਤੀਹ ਲੀਟਰ ਚੋ ਸਕਦੇ ਜੇ ਇਸ ਵੈੜ ਤੋਂ। ਚੰਗੇ ਡਾਈਟ ਪਲਾਨ, ਚੰਗੇ ਸ਼ੈੱਡ ਫਾਰਮ ਦੇ ਵਿੱਚ ਕੋਈ ਵੈੜ ਚਲੀ ਜਾਂਦੀ ਹੈ, ਠੀਕ ਹੈ ਜੀ। ਤੇ ਬਾਕੀ ਇਹ ਵੈੜਾਂ ਤਿੰਨ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਤੇ ਨੱਬੇ ਹਜ਼ਾਰ ਦੀ ਇਹ ਲਾਸਟ ਤੋਂ ਲਾਸਟ ਤੁਹਾਨੂੰ ਮਿਲ ਜੂਗੀ। ਤੇ ਜੋਬਨ ਇੱਧਰ ਆ ਜਾ ਵੀਰ, ਇੱਕ ਆਪਣੇ ਕੋਲ ਇੱਕ ਬਿਲਕੁਲ ਛੋਟਾ ਜਿਹਾ ਕਾਰਤੂਸ ਇੱਧਰ ਪਿਆ।
ਹਾਂਜੀ,
ਇੱਧਰ ਦੋਸਤੋ ਇੱਕ ਵੈੜ ਤੁਹਾਨੂੰ ਦਿਖਾਉਣੇ ਆਪਾਂ, ਭਾਅ ਪੱਤੇ ਦੇ ਵਿੱਚ ਆ, ਬੜੀ ਜਾਇਜ਼ ਆ, ਥੋੜੇ ਪੈਸੇ ਕਿਸੇ ਭਰਾ ਫਾਰਮਰ ਨੇ ਲਾਉਣੇ ਆ। ਤੇ ਆਹ ਤੁਹਾਨੂੰ ਆਪਾਂ ਦੋਗਲੀ ਇੱਕ ਵੈੜ ਦਿਖਾ ਦਿੰਦੇ ਆ, ਕ੍ਰੋਸ ਆ। ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਵੀਰੇ ਮਹੀਨੇ ਦੇ ਲਾਗੇ ਹੈਗੀ ਆ ਸੂਈ।
ਮਹੀਨਾ ਕੁ ਹੋ ਗਿਆ।
ਹਾਂਜੀ, ਆਪਾਂ ਉਹ ਕੰਮ ਨਹੀਂ, ਪੰਦਰਾਂ ਹੋਏ ਦਸ ਹੋਏ, ਮਹੀਨੇ ਦੇ ਲਾਗੇ ਹੈਗੀ। ਜਿਹੜੀ ਸਚਾਈ ਸਚਾਈ ਹਾਂਜੀ, ਜਿਹੜੀ ਸਚਾਈ ਆ ਸਚਾਈ ਆ।
ਵੀ ਜੋ ਸੱਚਾਈ ਆ ਸੱਚਾਈ ਦੱਸ ਕੇ ਦੇਣੀ ਹਨਾ। ਤੇ ਦੁੱਧ ਕਿੰਨਾ ਜੋਬਨ ਦੇ ਥੱਲੇ ਸਹੀ ਦੱਸ ਮੇਰਾ ਵੀਰ, ਕੋਈ ਮੰਨ ਲਾ ਵੀ ਅੱਧੇ ਕਿਲੋ ਕਿਲੋ ਖੰਡ ਨੂੰ ਨਾ ਕਹੀਂ ਵੀ ਸ਼ਾਇਦ ਵੱਧ ਕੋਈ ਘੱਟ,
ਦੁੱਧ ਵੀਰੇ ਇਹਦੇ ਥੱਲੇ ਨੌ ਦਸ ਲੀਟਰ ਪੱਕਾ ਦੁੱਧ ਹੈਗਾ।
ਨੌ ਦਸ ਲੀਟਰ।
ਹਾਂਜੀ, ਬਹੁਤ ਜ਼ਿਆਦਾ ਵਧੀਆ ਜੀ,
ਚੋਣ ਚਵਾ ਦੀਆਂ ਚਾਰੇ ਥਣਾਂ ਓਕੇ ਆ, ਕਿਉਂਕਿ ਦੁੱਧ ਚੋਣ ਵਾਸਤੇ ਕਿਸੇ ਨੇ ਲੈਣਾ ਤੇ ਥਣਾਂ ਥੁਣਾ ਦੀ ਪਾਸ ਹੋਣੀ ਚਾਹੀਦੀ ਆ।
ਬਹੁਤ ਜ਼ਿਆਦਾ ਵੀਰੇ।
ਠੀਕ ਆ, ਲੈ ਖੋਲ ਵੀਰ ਮੇਰੇ।
ਹਾਂਜੀ
ਤੇ ਸੁਬਿਆ ਦੋਸਤੋ ਕੋਈ ਮੇਰਾ ਵੀਰ ਦੂਜਾ ਮੰਨ ਲੇ, ਇਹਦਾ ਕੋਈ ਤੀਜਾ ਮੰਨ ਲੇ, ਤੇ ਮਹੀਨੇ ਦੇ ਪੱਚੀਆਂ ਦਿਨਾਂ ਦੇ ਏਰਗੇੜ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਤੇ ਬੱਚਾ ਨਹੀਂ ਹੈਗਾ ਗਾ, ਬਗੈਰ ਬੱਚਿਓਂ ਆ, ਠੀਕ ਆ ਜੀ।
ਹਾਂਜੀ,
ਤੇ ਦੁੱਧ ਨੌ ਦਸ ਨੌ ਦਸ ਤੇ ਚੱਲਣ ਡਈ ਆ। ਆਨਲਾਈਨ ਕੋਈ ਭਰਾ ਖਰੀਦਦਾਰੀ ਕਰਦਾ ਤੇ ਤੁਸੀਂ ਨੌ ਕਿਲੋ ਤੇ ਵੀ ਸੌਦਾ ਕਰ ਸਕਦੇ ਜੇ, ਦੁੱਧ ਹੋਵੇ ਨਾ ਹੋਵੇ ਤੇ ਦਸ ਹੀ ਹੋਵੇ, ਠੀਕ ਆ ਜੀ।
ਇਹ ਵੀ ਵੀਰੇ ਬਹੁਤ ਜ਼ਿਆਦਾ ਠੰਡੀ ਸੀਲ ਆ।
ਆ ਹੈ ਠੰਡੀ ਧੀਰੀ ਆ, ਬਾਕੀ ਰੰਗ ਰੁੰਗ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ ਵੇਖ ਲਓ।
ਹਾਂਜੀ, ਕੋਈ ਚੱਕਰ ਹੀ ਨਹੀਂ।
ਇੱਧਰ ਤੁਹਾਨੂੰ ਇੱਕ ਵਾਰੀ ਲਾ ਕੇ ਆਪਾਂ ਥਣਾ ਥੁਣਾ ਦੀ ਵਿਖਾ ਦਈਏ। ਆਹ ਦੇਖੋ ਜੀ, ਠੀਕ ਆ ਜੀ। ਸੋ ਚਾਰੇ ਥਣ ਬਿਨਾਂ ਕਿਸੇ ਫੋੜ ਛਾਂਕ ਤੋਂ, ਠੀਕ ਆ ਜੀ। ਸੋ ਹੁਣ ਵੈਸੇ ਫੇਰ ਇੱਕ ਵਾਰੀ ਟਾਈਮ ਨੋਟ ਕਰਾ ਦਿੰਦੇ ਆ, ਕੋਈ ਸਾਢੇ ਦਸ ਗਿਆਰਾਂ ਕੁ ਵਜੇ ਦਾ ਸਮਾਂ, ਮਾਰਨਿੰਗ ਸਾਢੇ ਪੰਜ ਪੰਜ ਕੁ ਵਜੇ ਚੋਈਆਂ ਚਵਾਈਆਂ ਨੇ।
ਹਾਂਜੀ ਹਾਂਜੀ,
ਉਸ ਅਕੋਰਡਿੰਗ ਬਣਿਆ ਥਣਿਆ ਪਸ਼ੂ, ਤੁਸੀਂ ਟਾਈਮ ਤੋਂ ਟਾਈਮ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ।
ਬਿਲਕੁਲ ਜੀ।
ਤੇ ਇਹ ਜੋਬਨ ਐਨੂੰ ਵੀ ਇੱਕ ਵਾਰੀ ਲੰਮਾ ਤੋਰਦੇ, ਹੈ ਨੂੰ ਤੋਰਦੇ। ਆਹ ਦੇਖੋ ਜੀ, ਇਹ ਦੇ ਦਾਂਗੇ ਕਿੰਨੇ ਦੀ ਜੋਬਨ ਫਿਰ ਨਗ?
ਦੇ ਦਈਏ ਤੀਹ ਹਜ਼ਾਰ ਦੀ।
ਤੀਹ ਹਜ਼ਾਰ ਦੀ।
ਹਾਂਜੀ।
ਜੇ ਆਪਾਂ ਦੂਜਿਆਂ ਦੀਆਂ ਕਸਰਾਂ ਕੱਢ ਕੇ ਦਿੱਤਾ ਮਾਲ ਤੇ ਇਹਦੀਆਂ ਵੀ ਕਸਰਾਂ ਕੱਢ ਕੇ ਦੇਣਾ, ਇਹ ਨਹੀਂ ਵੀ ਹੁਣ ਵੀ ਤੀਹ ਹਜ਼ਾਰ ਵੀ ਰੇਟ ਕੁਛ ਨਹੀਂਗਾ, ਥੋੜਾ ਜਿਹਾ ਰੁਪਈਏ ਤੇ ਚਲੋ ਤੀਹ ਹਜ਼ਾਰ ਬੜਾ ਜਾਇਜ਼।
ਚਲੋ ਨਹੀਂ, ਜੇ ਇੱਕ ਆਪਾਂ ਹਿਸਾਬ ਲਾਈਏ ਤੀਹ ਹਜ਼ਾਰ ਦੀ ਤਾਂ ਅਜੇ ਵੱਛੀ ਨਹੀਂ ਆਉਂਦੀ ਚੰਗੀ ਹਨਾ।
ਨਹੀਂ ਆਉਂਦੀ ਵੀਰ, ਨਹੀਂ ਆਉਂਦੀ। ਇਹਨੇ ਦੁੱਧ ਉਤੋਂ ਗਾਂ ਝੋਨਿਆਂ ਦਾ ਸੀਜ਼ਨ ਆ ਜਾਣਾ ਤੇ ਇਹਨੇ ਕਰਮ ਵਾਲੀ ਨੇ ਜਿੰਨਾ ਨੂੰ ਖਵਾ ਦਾਂਗੇ ਤੇ ਇਹਨੇ ਚਾਹ ਪਾਣੀ ਆਪਣੇ ਉਹਨਾਂ ਸਾਥੀ ਬੇਲੀਆਂ ਦਾ ਵੀ ਪੂਰਾ ਚੰਗਾ ਬਣਵਾਈ ਜਾਣਾ, ਕਿਸੇ ਭਰਾ ਨੇ ਦੇ ਜਾਣੀ।
ਇਹਦੇ ਥੱਲੇ ਦੁੱਧ ਵੀ ਨੌ ਦਸ ਲੀਟਰ ਆ, ਦੁੱਧ ਵੀ ਇਹਦਾ ਫੈਂਟ ਵਾਲਾ ਮੱਝਾਂ। ਹਾਂਜੀ ਬਿਲਕੁਲ ਜੀ ਬਿਲਕੁਲ। ਇਹ ਆਪਾਂ ਜੇ ਇਹਦਾ ਫਲ ਹੁੰਦਾ ਫਿਰ ਤਾਂ ਤੁਹਾਨੂੰ ਪਤਾ ਵੀ ਬੱਚਾ ਹੁੰਦਾ ਤੇ ਇਹ ਉੱਤੇ ਹੀ ਜਾਣੀ ਸੀ ਵੈੜ ਹਨਾ।
ਹਾਂ ਆ
ਆਪਾਂ ਕਿਨਵਾ ਦੇ ਲਾਸਟ ਇਹ ਵੈੜ ਦੇ ਦਾਂਗੇ ਅਠਾਈ ਹਜ਼ਾਰ ਰੁਪਏ ਦੀ।
ਅਠਾਈ ਹਜ਼ਾਰ ਦੀ।
ਹਾਂਜੀ
ਲਓ ਵੀ ਅਠਾਈ ਹਜ਼ਾਰ ਦੀ, ਹੋਰ ਵਿੱਚੋਂ ਲੈਸ ਹੋ ਜੂ।
ਹਾਂਜੀ।
ਇੱਕੋ ਇੱਕ ਗੱਲ ਕਰਦੇ
ਕੋਈ ਨਹੀਂ, ਦੱਸ ਦਿਓ ਤੁਸੀਂ, ਥੋੜਾ ਬੜਾ ਕਰਦਾ, ਦੱਸ ਦਿਓ ਜਿਵੇਂ ਤੁਸੀਂ ਆਂਦੇ ਉਵੇਂ ਕਰ ਦਿੰਦੇ। ਅੱਜ ਆਪਾਂ ਤਾਂ ਗੱਲ ਤੁਹਾਡੇ ਦੇ ਸੱਟੀ ਜਿਵੇਂ ਤੁਸੀਂ ਆਂਦੇ।
ਹਾਂ, ਛੱਬੀ ਛੱਬੀ ਦੀ ਦੇ ਦਈਏ ਕਿ ਹੋਰ ਹੁੰਦਾ ਥੱਲੇ ਕਰ ਦਈਏ?
ਪੱਚੀ ਹਜ਼ਾਰ ਦੀ ਦੇ ਦਾਂਗੇ, ਉਹਦੇ ਸਿਰਫ ਇੱਕ ਸੌ ਪੰਜਾਹ ਰੁਪਇਆ ਛੋਟ ਹੀ ਹੋਊਗੀ ਕਿਸੇ ਵੀਰ ਭਰਾ ਨੂੰ।
ਪੱਚੀ ਚੋਂ।
ਹਾਂਜੀ, ਪੱਚੀ ਹਜ਼ਾਰ ਰੁਪਏ ਦੇ ਵਿੱਚੋਂ ਸਿਰਫ ਸੌ ਪੰਜਾਹ ਰੁਪਇਆ ਵੀਰ ਕਿਸੇ ਆਏਗਾ, ਇਹਦਾ ਮਾਨਤਾ ਨਹੀਂ ਹੋਣਾ, ਜਿਹੜੀ ਗੱਲ ਸਹੀ ਆ।
ਹਾਂ ਲਓ ਵੀ ਵਿੱਚੋਂ ਸੌ ਪੰਜਾਹ ਰੁਪਏ ਵੀਰਾਂ ਦਾ ਵੀ ਮਾਨਦਾਨ ਗੁਰਸਾ ਛੜਾਈ ਮੰਨ ਲਿਆ ਜੀ।
ਹਾਂਜੀ
ਉਹ ਰਹਿ ਗਈ ਆ ਪੱਚੀ ਹਜ਼ਾਰ ਦੀ ਲਾਸਟ ਮਿਲ ਜੂਗੀ।
ਹਾਂਜੀ
ਨੌ ਦਸ ਨੌ ਦਸ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ ਤੇ ਦੁੱਧ ਵੀ ਸੰਘਣਾ ਮੱਝਾਂ ਵਾਂਗੂ, ਠੀਕ ਆ ਜੀ। ਬਾਕੀ ਇੱਥੇ ਆਣ ਕੇ ਜਿੱਦਾਂ ਮਰਜ਼ੀ ਚੋ ਭਰਾ ਕੇ ਤਸੱਲੀ ਕਰੋ।
ਹਾਂਜੀ ਹਾਂਜੀ।
ਬਾਕੀ ਮਾਲ ਚੰਗਾ ਹੈ, ਸਾਫ ਸੁਥਰਾ ਹੈ ਤੇ ਜਿੰਨੇ ਆਪਾਂ ਤੁਹਾਨੂੰ ਨਾਗ ਦਿਖਾਏ ਆ ਚਾਰ, ਠੀਕ ਆ ਜੀ, ਚਾਰੇ ਆਪੋ ਆਪਣੀ ਜਗ੍ਹਾ ਤੇ ਪੂਰੇ ਫਿੱਟ ਫਾਟ ਪਸ਼ੂ ਆ। ਚੰਗੀਆਂ ਵਹਿੜਾਂ ਇੱਧਰ ਵੱਡੀਆਂ ਦਿਖਾਈਆਂ ਨੇ ਆਪਾਂ ਤੁਹਾਨੂੰ, ਠੀਕ ਆ ਜੀ, ਪੰਜ ਪੰਜ ਲੀਟਰ ਤੋਂ ਪਲੱਸ ਜਿਹੜੀਆਂ ਚੱਲਣ ਡਈਆਂ ਨੇ। ਤੇ ਇੱਕ ਜਰਸੀ ਬਰੀਡ ਦੇ ਵਿੱਚ ਪੰਜਾਬ ਵਾਲੀ ਜਰਸੀ ਖਰੀਦਣ ਦਾ ਮੇਰਾ ਵੀਰ ਕੋਈ ਚਾਹਵਾਨ ਆ, ਇਹ ਖਰੀਦਦਾਰੀ ਕਰ ਲਿਓ। ਥੋੜੀ ਜਿਹੀ ਸੇਵਾ ਵਾਲੇ ਪਾਸੇ ਰੁੱਖੀ ਜੀ ਆ, ਮੇਰਾ ਭਰਾ ਲੈ ਜਾਊਗਾ ਕੋਈ ਚੰਗਾ ਹੱਥ ਉੱਥ ਫੇਰ ਲੂਗਾ ਤੇ ਵੀਹ ਲੀਟਰ ਤੋਂ ਪਲੱਸ ਚੱਲਣਾ ਚਾਹੀਦਾ। ਸੋ ਇੱਥੇ ਆਣ ਕੇ ਵੀ ਤੁਸੀਂ ਵੇਖੋਗੇ ਤਾਂ ਠੀਕ ਆ ਜੀ, ਸਾਰੇ ਭਰਾਵਾਂ ਨੂੰ ਅੰਦਾਜ਼ਾ ਹੋ ਹੀ ਜਾਣਾ ਵੀ ਵੀਹ ਲੀਟਰ ਤੋਂ ਬਾਹਰ ਚੱਲਣ ਵਾਲੀ ਇਹ ਵੈੜ ਆ ਤੇ ਜਾਇਜ਼ ਮੁੱਲ ਹੈ। ਤੇ ਜੋਬਨ ਇੱਕ ਨੰਬਰ ਬੋਲ ਵੀਰ ਆਪਣਾ।
ਪੰਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਭਰਾਵੋ, ਇਹ ਜੋਬਨ ਵੀਰ ਦੇ ਨੰਬਰ ਆ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ। ਪਿੰਡ ਦੂਲੇ ਵਾਲਾ, ਬਿਲਕੁਲ ਨਜ਼ਦੀਕ ਮੱਲਾਂ ਵਾਲਾ, ਠੀਕ ਆ ਜੀ। ਫਿਰੋਜ਼ਪੁਰ ਵੀ ਇੱਥੋਂ ਥੋੜੀ ਦੂਰੀ ਤੇ ਆ, ਕੋਈ ਵੀਰ ਫਾਜ਼ਿਲਕੇ ਵਾਲੀ ਸਾਈਡ ਤੋਂ, ਜਲਾਲਾਬਾਦ ਵਾਲੀ ਸਾਈਡ ਤੋਂ ਆਉਣਾ ਚਾਹੁੰਦਾ ਤੇ ਫਿਰੋਜ਼ਪੁਰ ਤੁਸੀਂ ਵਿਜ਼ਿਟ ਕਰੋਗੇ ਤੇ ਫਿਰੋਜ਼ਪੁਰ ਤੋਂ ਮੱਲਾਂ ਵਾਲਾ ਮਖੂ ਨੂੰ ਇੱਕ ਸੜਕ ਨਿਕਲਦੀ ਹੈ, ਠੀਕ ਆ ਜੀ। ਤੇ ਉੱਥੋਂ ਤੁਸੀਂ ਤਕਰੀਬਨ ਕੋਈ ਜ਼ਿਆਦਾ ਨਹੀਂ ਤੇ ਮੈਨੂੰ ਲੱਗਦਾ ਜੋਬਨ ਕੋਈ ਪੱਚੀ ਕੁ ਕਿਲੋਮੀਟਰ, ਪੱਚੀ ਸਤਾਈ ਕਿਲੋਮੀਟਰ ਦੀ ਦੂਰੀ ਹੈਗੀ ਹੈ ਫਿਰੋਜ਼ਪੁਰ ਦੀ ਇੱਥੋਂ,
ਹਾਂਜੀ, ਬਾਈ ਤੇਈ ਕਿਲੋਮੀਟਰ ਦੀ ਹੈਗੀ।
ਬਾਈ ਤੇਈ ਕਿਲੋਮੀਟਰ।
ਹਾਂਜੀ
ਤੇ ਮਖੂ ਵੀ ਤਕਰੀਬਨ ਇੱਥੋਂ ਰਹਿ ਗਿਆ ਕਿੰਨਾ, ਪੰਦਰਾਂ ਅਠਾਰਾਂ ਕਿਲੋਮੀਟਰ।
ਹਾਂਜੀ, ਪੰਦਰਾਂ ਸੋਲਾਂ ਕਿਲੋਮੀਟਰ ਮਖੂਆ।
ਠੀਕ ਹੈ ਵੀਰੇ,
ਹਾਂਜੀ, ਜੀਰਾ ਵੀ ਕੋਈ ਵੀਹ ਕੁ ਦੇ ਸਨ ਬਣ।
ਵੀਹ ਕੁ ਦੇ ਆਣ ਬਣੇਗਾ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਇਹ ਦੋਸਤੋ ਐਡਰੈਸ ਸਾਰੇ ਪਾਸਿਓਂ ਤੁਸੀਂ ਆ ਸਕਦੇ ਜੇ। ਸੋ ਬਿਲਕੁਲ ਸਤਲੁਜ ਦਾ ਕੰਢਾ, ਠੀਕ ਹੈ ਜੀ, ਸਤਲੁਜ ਦਰਿਆ ਬਿਲਕੁਲ ਨਜ਼ਦੀਕ ਆ, ਬੰਨ ਬਿਲਕੁਲ ਲਾਗੇ ਆ ਤੇ ਪਿੰਡ ਦੂਲੇ ਵਾਲਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।